ਹਾਂਜੀ, ਸਤਿ ਸ਼੍ਰੀ ਅਕਾਲ, ਕੀ ਹਾਲ ਹੈ? ਕਾਇਮ ਹੈ ਜੀ, ਹੋਰ ਸੁਣਾਓ। ਤੇ ਅੱਜ ਖੜੇ ਸੀ ਸੇਬੂ ਦੇ ਫਾਰਮ ਤੇ। ਉਹ ਝੋਟੀ ਦਾ ਤੁਹਾਨੂੰ ਹਜੇ ਦਿਨ ਪਏ ਆ, ਬਾਅਦ ਚ ਦਿਖਾਵਾਂਗੇ। ਤਾਂ ਸੇਬੂ ਨੇ ਇਹ ਤਿੰਨ ਨਗ ਐਤਕੀਂ ਸੇਲ ਕਰਨੇ ਆ। ਚਲ ਹੁੰਦੇ ਇਹ ਸੈਟਮ। ਕਹਿੰਦਾ ਬਾਈ ਇੱਕ ਆ ਝੋਟੀ ਜਿਹੜੀ ਪਹਿਲਣ ਸੂਣ ਵਾਲੀ ਖੜੀ ਹੈ, ਤਾਂ ਇਹ ਤੁਹਾਨੂੰ ਵੈਸੇ ਹੀ ਦਿਖਾਉਣੇ ਆ। ਹਜੇ ਲਾਉਣਾ ਲੂਣਾ ਸਟਾਰਟ ਕੀਤਾ ਵਾ, ਝੋਟੀ ਦਿਨ ਪਏ ਆ, ਵੀ ਮੌਕੇ ਤੇ ਤਿਆਰੀ ਜੀ ਦਿਖਾ ਦਾਂਗੇ। ਤੇ ਉਹ ਝੋਟੀ ਪਲੀ ਵੀ ਊਂ ਸੋਹਣੀ ਆ ਬਹੁਤ ਝੋਟੀ। ਤੇ ਉਦੋਂ ਬਾਅਦ ਸੇਬੂ ਕੋਲੇ ਇੱਕ ਆ ਗਿਆ ਆਹ ਕੱਟਾ। ਸੇਬੂ, ਇਹ ਕੱਟਾ ਕਿੰਨੇ ਟਾਈਮ ਦਾ ਹੋ ਗਿਆ ਹੋਈ?
ਇਹ ਹੋ ਗਿਆ ਬਾਈ 13-14 ਮਹੀਨਿਆਂ ਦਾ ਹੋ ਗਿਆ ਹੋਊਗਾ।
ਇਹ 13-14 ਮਹੀਨਿਆਂ ਦਾ ਹੋ ਗਿਆ।
ਹਾਂ, ਸਾਲ ਤੋਂ ਉੱਤੇ ਆ ਮਤਲਬ।
ਠੀਕ ਹੈ, ਇਹ 13-14 ਮਹੀਨਿਆਂ ਦਾ ਹੋ ਗਿਆ ਕੱਟਾ ਤੇਰੇ ਵਾਲਾ।
ਇਹ ਪੰਨੂ ਵਾਲੇ ਬਾਈ ਦਾ ਗਾ।
ਅੱਛਾ, ਠੀਕ ਹੈ।
ਹੂੰ।
ਤੇ ਤੇਰੀ ਵੱਡੀ ਮੱਝ ਦਾ ਕਿ ਝੋਟੀ ਦਾ?
ਹਾਂ, ਨਾ ਉਹ ਵਿਚਾਲੇ ਝੋਟੀ ਦਾ ਇਹ।
ਵਿਚਾਲਣ ਦੀ ਝੋਟੀ ਦਾ ਇਹ।
ਹਾਂ, ਵੱਡੀ ਮਹਿਲ ਵਿਕ ਗਿਆ ਸੀਗਾ।
ਓਕੇ, ਵੱਡੀ ਮੱਝ ਦਾ ਵਿਕ ਗਿਆ ਸੀਗਾ।
ਹੂੰ।
ਤੇ ਦੂਜੀ ਮਿੱਤਰੋ ਹੈਗੀ ਆ ਆਹ ਗਾਂ ਇਹਦੇ ਕੋਲੇ। ਨਗ ਤਾਂ ਤਿੰਨ ਆ ਇਹਦੇ ਕੋਲੇ ਸੇਲ ਵਾਸਤੇ। ਤੁਹਾਨੂੰ ਦੱਸਿਆ ਵੀ ਚੱਲ ਝੋਟੀ ਦੀ ਹਜੇ ਦਿਖਾਉਂਦੇ ਨਹੀਂ, ਝੋਟੀ ਬਹੁਤ ਸੋਹਣੀ ਆ। ਤਾਂ ਸੇਬੂ ਕਹਿੰਦਾ ਬਾਈ ਤਿਆਰ ਕਰ ਲਈਏ, ਕਹਿੰਦਾ ਹਜੇ 10 ਕੁ ਦਿਨ ਲਗਭਗ ਪਏ ਆ, ਵੀ ਚੱਲ 2-4 ਦਿਨਾਂ ਨੂੰ ਇਹ, ਕਿਉਂਕਿ ਲਾਉਣਾ ਸਟਾਰਟ ਕੀਤਾ ਵਾ ਝੋਟੀ ਦਾ ਤੇ ਹਜੇ ਬਲ ਬੁਲ ਜੇ ਬਹੁਤ ਪਏ ਆ, ਉਸ ਕਰਕੇ ਇਹ ਕਹਿੰਦਾ ਬਾਈ ਥੋੜ੍ਹੇ ਦਿਨਾਂ ਨੂੰ ਪਾ ਦਾਂਗੇ। ਤੇ ਮੈਂ ਕਿਹਾ ਚੱਲ ਉਸ ਲੋਟ ਕਰ ਲਈ। ਤਾਂ ਹੁਣ ਇੱਕ ਤਾਂ ਇਹ ਕੱਟਾ ਤੇ ਇੱਕ ਗਾਂ ਆ ਗਈ। ਸੇਬੂ,
ਹਾਂਜੀ।
ਗਾਂ ਨੂੰ ਮਾੜਾ ਜਿਹਾ ਤੋਰ ਕੇ ਦਿਖਾ ਫਿਰ।
ਹਾਂ, ਤੋਰ ਦਿੰਦੇ।
ਚੱਲ ਕੱਟੇ ਦਾ ਹੁਣ ਆਪਾਂ ਨੂੰ ਪਤਾ ਹੀ ਲੱਗ ਜਾਂਦਾ ਹਨਾ। ਕੱਟਾ ਤਾਂ ਬਹੁਤ ਤਕੜਾ ਵੀ ਬਹੁਤ ਆ ਬਾਈ, ਕੱਟਾ ਸਾਫ ਵੀ ਬਹੁਤ ਵਧੀਆ। ਤਾਂ ਗਾਂ ਦੇ ਚਾਰੇ ਥਣ ਇੱਕੋ ਜਿਹੇ ਆ?
ਜਮਾ ਇੱਕੋ ਜਿਹੇ, ਭੋਰਾ ਕੋਈ ਜਾਂ ਨੀਗਾ, ਨਾ ਭੂਰ ਸਰਲਾ ਕੋਈ ਡੱਕਾ ਹੋ ਗਈ।
ਅੱਛਾ, ਭੂਰ ਸਰਲਾ
ਨਾ, ਜਮਾ ਪੂਰਾ ਪੰਜ ਪੈਸਿਆਂ ਦਾ ਨੁਕਸ ਵੀ ਆਪਣਾ ਦੇਣਦਾਰ ਆ।
ਓਕੇ, ਥਣਾਂ ਦੀ ਫੁੱਲ ਸਾਫ ਆ ਜਾਣੀ ਕਿ
ਜਮਾ, ਹਾਂ, ਪੂਰੇ ਬੁੱਲੇ ਵਾਲਾ ਥਣ ਲੱਗਾ ਪੂਰਾ।
ਵੀ ਤੇਰੀ ਗਾਰੰਟੀ ਆ ਥਣ ਦੀ।
ਹਾਂ, ਜਮਾ ਜਮਾ ਜਮਾ।
ਠੀਕ ਹੈ,
ਆਲਾ ਮਾਸ ਕਰਕੇ ਲੈ ਜਾ ਚਾਹੇ, ਕੋਈ ਦਿੱਕਤ ਨਹੀਂ।
ਓਕੇ ਓਕੇ।
ਹਜੇ ਆਪਾਂ ਡਰਾਈ ਕੀਤੀ ਨਹੀਂ, ਇੱਕ ਡੰਗ ਚੱਲਦਾ ਹੁਣ ਕਰਦੇ ਇਹਨੂੰ ਹਜੇ।
ਅੱਛਾ, ਹਜੇ ਡਰਾਈ ਕੀਤੀ ਨਹੀਂ, ਇੱਕ ਡੰਗ ਚੋਣਾ ਹੈ।
ਹਾਂ, ਇੱਕ ਡੰਗ ਹਜੇ ਚੋਣਾ ਇਹਨੂੰ ਮੈਂ। ਮਤਲਬ
ਸੇਬੂ, ਇੱਕ ਡੰਗ ਦੇ ਵਿੱਚ ਇਹ ਕਿੰਨਾ ਦੁੱਧ ਦੇ ਦਿੰਦੀ ਹੈ?
ਦੁੱਧ ਹੁਣ ਵੀ ਹੈਗਾ ਸੀ 7 ਕਿਲੋ ਇਹਦੇ ਲਈ।
6-7 ਕਿਲੋ ਦੁੱਧ ਹੈਗਾ ਇੱਕ ਡੰਗ।
ਹਾਂ।
ਤੇ ਗੱਭਣ ਕਿੰਨੇ ਟਾਈਮ ਦੀ ਹੈ?
ਗੱਭਣ ਇਹ ਹੋ ਗਈ ਬਾਈ 7 ਮਹੀਨੇ ਦੀ, 8ਵਾਂ ਲੱਗ ਗਿਆ ਇਹਨੂੰ।
7 ਮਹੀਨਿਆਂ ਦੀ, 8ਵਾਂ ਮਹੀਨਾ ਲੱਗ ਗਿਆ,
ਹਾਂ, 8ਵਾਂ ਮਹੀਨਾ ਲੱਗ ਗਿਆ ਇਹਨੂੰ ਹੁਣ ਆ ਮੰਨ ਲਾ ਵੀ 2 ਤਰੀਕ ਤੋਂ।
2 ਤਰੀਕ। ਅੱਛਾ, ਇਹਨੂੰ 2 ਨੂੰ 7ਵਾਂ ਲੱਗ ਗਿਆ,
ਹਾਂ, 8ਵਾਂ ਮਹੀਨਾ ਲੱਗ ਗਿਆ 2 ਤਰੀਕ ਨੂੰ, ਮਤਲਬ 2 ਮਹੀਨੇ ਰਹਿ ਗਏ।
2 ਮਹੀਨੇ ਰਹਿ ਗਏ ਬਸ, 8ਵਾਂ ਤੇ 9ਵਾਂ ਹੀ ਰਹਿ ਗਿਆ।
ਹਾਂ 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 ਹਾਂ, ਮੰਨ ਲਾ ਵੀ ਹੁਣ 8ਵਾਂ ਮਹੀਨਾ ਲੱਗ ਗਿਆ ਇਹਨੂੰ।
ਫੇਰ ਤਾਂ ਇੱਕ ਤਰ੍ਹਾਂ ਆਈ ਆ ਵੀ ਜਮੇ ਡਰਾਈ ਕਰਨ ਦੇ ਕਾਬਲ ਹੀ ਆ ਯਾਰ।
ਹਾਂ, ਡਰਾਈ, ਹਾਈ ਡਰਾਈ ਵਾਲੀ ਜਮਾ।
6-7 ਲੀਟਰ ਦੁੱਧ ਦਿੰਦੀ ਆ। ਲੈ ਚੱਲ ਅੰਦਰ, ਇੱਧਰ ਧੁੱਪ ਹੀ ਆ।
ਹਾਂ, ਬਸ 6-7 ਕਿਲੋ ਦੁੱਧ ਹੈਗਾ ਹੁਣ ਹਜੇ।
6-7 ਕਿਲੋ ਹੋ ਗਿਆ।
ਹਾਂ।
ਤਾਂ ਹੈ ਕ੍ਰਾਸ ਬਰੀਡ ਦਾ ਇਹ?
ਹਾਂਜੀ, ਇਹ ਹੁਣ ਜਰਸੀ ਤੋਂ ਸੈਕਸਡ ਸੀਮਨ ਤੋਂ ਗੱਭਣਾ ਆਪਣੇ ਕੋਲ, ਉਹ ਵੀ ਪਿਆ ਇਹਦਾ ਜਿਹੜਾ ਉਹ ਸਟਰਾ ਵੀ।
ਅੱਛਾ, ਜਰਸੀ ਸੈਕਸਡ ਸੀਮਨ ਤੋਂ ਗੱਭਣ ਹੈ,
ਸੈਕਸਡ ਤੋਂ ਗੱਭਣਾ। ਹਾਂ, ਆਪਾਂ ਸਟਰਾ ਨਾਲ ਦੇ ਦਾਂਗੇ ਅਗਲੇ ਨੂੰ, ਜਿਹੜਾ ਵੀ ਵੀਰ ਭਾਈ ਲਊਗਾ।
ਸਟਰਾ ਨਾਲ ਦੇ ਦੋਗੇ।
ਹਾਂ, ਉਹ ਨਾਲ ਦੇ ਦਾਂਗੇ ਆਪਾਂ, ਆਪਣੇ ਕੋਲ ਪਿਆ ਉਹ ਸਾਂਭਿਆ।
ਤੇ ਆਹ ਕਿਵੇਂ ਗਾਂ ਤੇਰੀ ਤਿੱਲ
ਇਹ ਯਾਰ ਪਰਸੋਂ ਬਿਮਾਰ ਹੋ ਗਈ ਸੀ, ਹੁਣ ਇਹ ਸੈੱਟ ਆ ਗਈ।
ਹੁਣ ਸੈੱਟ ਹੈ?
ਹਾਂ।
ਚੱਲ ਸ਼ੁਕਰ ਆ ਯਾਰ ਹਨਾ।
ਹੂੰ।
ਤਾਂ ਟਾਈਮ ਇਹਦੇ ਵਿੱਚ ਫਿਰ ਉਸ ਹਿਸਾਬ ਨਾਲ 2 ਤਰੀਕ ਤੋਂ ਆਖਿਆ ਜੀ ਤੂੰ,
ਹੁਣ 2 ਤਰੀਕ ਤੋਂ ਜੀ, ਆਹ 2 ਤਰੀਕ ਨੂੰ ਇਹਨੂੰ 8ਵਾਂ ਮਹੀਨਾ ਲੱਗ ਗਿਆ।
ਜਾਣੀ ਕਿ ਅੱਜ 4 ਦਿਨ ਘੱਟ ਗਏ ਕਹਿ ਸਕਦੇ ਹਾਂ, 2 ਮਹੀਨਿਆਂ ਤੋਂ 4 ਦਿਨ ਘੱਟ ਹੈ, 6 ਤੋਂ 7 ਕਿਲੋ ਦੁੱਧ ਹੈ।
ਹਾਂ, 2 ਮਹੀਨੇ 4 ਦਿਨ ਘੱਟ ਗਏ। ਹਾਂ ਹਾਂ, ਮੰਨ ਲਾ 6-7 ਕਿਲੋ ਦੁੱਧ ਹੁਣ ਹੈਗਾ ਗਾ।
ਲੈ ਕੱਟੇ ਦਾ ਵੀ ਦਵਾ ਗੇੜਾ।
ਹੁਣ ਕਿਉਂਕਿ ਫੀਡ ਫੂਡ ਬੰਦ ਕੀਤੀ, ਦੁੱਧ ਸੀਗਾ ਸਰ 10-11 ਕਿਲੋ, ਫੀਡ ਫੂਡ ਬੰਦ ਕਰਤੀ ਵੀ ਚੱਲ ਹੁਣ ਨਹੀਂ ਤਾਂ ਫਿਰ ਇਹਨੇ ਦੁੱਧ ਨਹੀਂ ਕਰਨਾ, ਤਾਂ ਹੁਣ ਇਹਦੇ ਥੱਲੇ 6 ਕਿਲੋ ਦੁੱਧ ਰਹੇਗਾ।
ਹਾਂ ਹਾਂ, ਨਹੀਂ ਗਾਂ ਦਾ ਤਾਂ ਫਿਰ ਐਂ ਸੁਕਾਉਣਾ ਪੈਂਦਾ ਸਿੱਬੂ ਜਿਹੜੀਆਂ ਬਾਈ ਇਹਦਾ ਸਿੱਬੂ ਐ ਮੰਨ ਵੀ ਚੱਲ ਇਹ ਘਰ ਦੀ ਹੈ ਤੁਹਾਡੀ ਹਨਾ।
ਹਾਂ, ਤੇ ਚੋਣ ਵੀ ਹੁਣ ਇਹਨੂੰ ਇੱਕ ਟਾਈਮ ਹੀ ਲੱਗਦਾ। ਹਾਂਜੀ।
ਤਾਂ ਪਹਿਲਾਂ ਤੇਰੇ ਤਾਏ ਦੇ ਮੁੰਡੇ ਕੋਲ ਹੀ ਹੁੰਦੀ, ਲੱਖੀ ਕੋਲੇ, ਲੱਖੀ ਤੋਂ ਤੂੰ ਲੈ ਲਈ ਸੀ ਹਨਾ ਮਗਰਲੇ ਸੂਏ ਸੱਜਰ, ਤੇ ਇਹਨੇ ਸੱਜਰ ਨੇ ਦੁੱਧ ਕਿੰਨਾ ਦਿੱਤਾ?
ਹਾਂ ਹਾਂ, ਦੁੱਧ ਦਿੱਤਾ ਬਾਈ ਨੇ 18-19 ਕਿਲੋ।
ਜਮਾ ਸਹੀ।
ਪਹਿਲਾ ਸੂਆ ਸੂਈ ਸੀ ਆਪਣੇ ਕੋਲੇ ਹੁਣ ਇਹ 18-19 ਕਿਲੋ ਦੁੱਧ 6 ਥੱਲੇ।
ਹਾਂ, ਪਹਿਲਾ ਸੂਆ ਹੁਣ 18-19 ਕਿਲੋ ਦੁੱਧ ਦਿੱਤਾ,
ਹਾਂ, ਹੁਣ ਦੂਜੇ ਸੂਏ ਵਾਸਤੇ ਗੱਭਣ ਆ ਇਹ।
ਦੂਜੇ ਸੂਏ ਵਾਸਤੇ ਗੱਭਣ ਹੈ।
ਹਾਂ
ਠੀਕ ਹੈ, ਇਹ ਤੁਹਾਡੇ ਵਾਲੇ ਕੋਲ ਤਾਂ ਘਰੀ ਪੈਦਾ ਹੋਈ ਹੈ ਬੱਸੀ
ਹਾਂ, ਘਰੇ ਬੱਸੀ ਪਾ ਹੋਈ ਆ ਬਈ ਆਪਦੀ ਗਾਂ ਤੇ।
ਆਪਦੀ ਗਾਂ ਚੋਂ ਹਨਾ।
ਹਾਂ,
ਮੋੜ ਲਿਆ। ਲਓ ਵੀ ਮਿੱਤਰੋ, ਅੱਜ ਦੋ ਚੀਜ਼ਾਂ ਸਿੱਬੂ ਕੋਲੇ ਵਿਕਾਊ ਸੀ ਤੇ ਦੋਨੇ ਦਿਖਾਤੀਆਂ ਤੁਹਾਨੂੰ। ਇਹ ਕੱਟਾ ਵੀ ਪਹਿਲਾਂ ਚੱਲ ਇਹ ਕਹਿੰਦਾ ਹੁੰਦਾ ਸੀ ਵੀ ਕੱਟਾ ਹੋਰ ਪਾਲ ਕੇ ਵੇਚ ਦਾਂਗੇ, ਹੋਰ ਪਾਲ ਕੇ ਵੇਚ ਦਾਂਗੇ, ਤੇ ਚੱਲ ਤੁਹਾਨੂੰ ਪਤਾ ਹੀ ਹੈ ਇਹ ਵਿਚਾਰਾ ਸੈਟਮ ਜਿਹੜਾ ਆਪਦਾ ਪਸ਼ੂਆਂ ਤੋਂ ਬਣਾਉਂਦਾ, ਠੀਕ ਹੈ। ਇਹ ਕਹਿੰਦਾ ਬਾਈ ਹੁਣ ਆਹ ਕੱਟਾ ਵੇਚ ਦੂੰ ਤੇ ਆਹ ਗਾਂ ਵੇਚ ਦੂੰ। ਤਾਂ ਇਹਦੇ ਤਾਏ ਕੋਲੇ ਹੀ, ਵੱਡੇ ਕੋਲੇ ਮੱਝ ਖੜੀ ਸੀ, ਉਹ ਕਹਿੰਦਾ ਮੈਂ ਉਹ ਲੈਣੀ ਆ, ਕਹਿੰਦਾ ਮੱਝ ਹੁਣ ਮੂਹਰੇ ਮਹੀਨੇ ਕੁ ਨੂੰ ਸੂਗੀ, ਮੱਝ ਚੰਗੀ ਆ, ਕਹਿੰਦਾ ਮੈਂ ਉਹ ਰੱਖ ਲੂੰਗਾ ਯਾਰ। ਤੇ ਅੱਜ ਕਹਿੰਦਾ ਵੀਡੀਓ ਪਾਈਏ, ਤੇ ਮੈਂ ਕਿਹਾ ਚੱਲ ਅੱਜ ਪਾ ਦਿੰਦੇ ਆ। ਸਿੱਬੂ ਨੰਬਰ ਬੋਲ ਬਾਈ,
ਨੰਬਰ ਹੈਗਾ ਜੀ 9464934248, 9464934248।
ਫੇਰ ਬੋਲ। ਠੀਕ ਹੈ, ਇਹ ਨੰਬਰ ਹੈ।
ਹਾਂਜੀ,
ਆਦੇ ਝੋਟੀ ਦੀ ਤਾਂ ਨਹੀਂ ਵੀਡੀਓ ਪਾਈ ਆਦੇ, ਹਜੇ ਝੋਟੀ ਮਤਲਬ ਮੈਂ ਤਿਆਰ ਨਹੀਂ ਹੋਈ ਨਾ, ਇਹ ਤਾਂ ਖੱਚੀ ਨਾਲ ਲੋੜ ਹੀ ਨਹੀਂ।
ਲੈ ਜੋ ਹਜੇ 10 ਕੁ ਦਿਨ।
ਹੁਣ ਮਾੜਾ ਜਿਹਾ ਮਰਵਾਈ ਸਾਈਡ 'ਚ ਇਹਦੀ ਝੋਟੀ ਹਜੇ ਜਾਣੀ ਕਿ ਵੀ ਦੁੱਧ ਲਾਹੂਗੀ, ਇੰਨਾ ਕੁ ਲਾਹਿਆ ਜੇ ਦੇਖ ਸਕਦੇ ਹੋ ਤੁਸੀਂ। ਝੋਟੀ 10-11 ਦਿਨ ਪਏ ਆ ਜੀ।
ਹਾਂ, ਇਹ ਲੈ ਜਾਓ 10-11 ਦਿਨ ਹਜੇ ਮਤਲਬ ਹੋਣਗੇ।
ਠੀਕ ਹੈ, ਤੇ ਰਹਿੰਦੇ ਕਿੰਨੇ ਦਿਨ ਇਹਦੇ ਚੋਂ?
ਇਹ ਮੰਨ ਲਾ ਵੀ ਹਜੇ ਇਹਦੇ 7 ਕੁ ਦਿਨ ਰਹਿੰਦੇ ਆ ਹਜੇ, 5 2-4 ਦਿਨ ਆਪਸ ਉੱਤੇ ਵੀ ਲੈ ਜਾਂਦਾ।
ਅੱਛਾ, 7 ਕੁ ਦਿਨ ਰਹਿ ਗਏ।
ਹਾਂ, 6-7 ਕੁ ਦਿਨ ਰਹਿ ਗਏ ਹੁਣ ਇਹਦੇ, 2-4 ਦਿਨ ਪਸ਼ੂ ਉੱਤੇ ਲੈ ਜਾਂਦਾ।
ਠੀਕ ਹੈ।
ਤੇ ਇਹ ਸਮਰਾਟ ਤੋਂ ਗੱਭਣਾ ਆਪ ਵੀ HLDB ਦੀ ਆ ਸੀਮਨ ਦੀ, ਉਹ ਵੀ ਆਪਣੇ ਕੋਲ ਸਟਰਾਪ ਆ ਜਿਹੜੇ ਦੀ ਆਪ ਆ।
ਅੱਛਾ, ਸਵਰਾਜ ਆਪ, ਅੱਛਾ
ਹਾਂ, ਤੇ ਗਾਹਾਂ ਸਮਰਾਟ ਤੋਂ ਗੱਭਣਾ ਇਹ।
ਸਮਰਾਟ ਤੋਂ ਗੱਭਣਾ ਹੈ, ਆਪ HLDL ਸੀਮਨ ਦੀ ਹੈ।
ਹਾਂ ਹਾਂ ਹਾਂ, ਉਹ ਵੀ ਸਟਰਾਪ ਵੀ ਪਿਆ ਜਿਹੜੇ ਦੀ ਆਪ ਆ ਇਹ, ਉਹ ਵੀ ਹੈਗਾ ਆਪਣੇ ਕੋਲੇ।
ਠੀਕ ਹੈ। ਸਿੱਬੂ ਆ ਕੱਟੇ ਵੀ ਭਰਤੀ ਹੈ ਨਾ,
ਹਾਂ, ਇਹ ਬਾਈ ਅੱਗੇ ਨੂੰ ਬਹੁਤ ਫਰਕ ਆ।
ਨਾਲ ਤਾਂ ਇਹਦੀ ਜਾਨ ਬਚਾ ਲਈ। ਅਗਲਾ ਕਹਿੰਦਾ ਲੱਤ ਟੁੱਟੀ ਵੀ ਯਾਰ, ਮੂਹਰੋਂ ਗੋਲਾ ਜਿਹਾ ਉਤਰਿਆ ਵਾ, ਆਪਾਂ ਕੀ ਕਰਾਉਣਾ ਹਨਾ।
ਹਾਂ ਹਾਂ, ਅੱਗੇ ਨੂੰ ਬਹੁਤ ਫਰਕ ਪੈ ਗਿਆ ਬਾਈ ਹੁਣ।
ਤੇ ਤੂੰ ਦੇਖੀ ਇਹੋ ਜਿਹਾ ਪਸ਼ੂ ਨਾ ਜਿਹੜੇ ਦੀ ਸੇਵਾ ਕਰਦੇ ਨੇ ਰੱਬ ਕਨੂੰ ਨਾ 2 ਲੀਟਰ ਵੱਧ ਹੀ ਦਿੰਦਾ। ਸਿੱਬੂ ਮੈਂ ਤਾਂ ਕਹਿਣਾ ਇਹ ਊਂ ਹੀ ਸੈੱਟ ਹੋ ਜੂ ਯਾਰ।
ਇਹ ਤੁਰਨ ਵਧੀਆ ਲੱਗੇ ਬਾਈ, ਮੰਨ ਲਾ ਵੀ ਕੀ ਕਹਿਣਾ ਵੀ ਤੁਰੀ ਜਾਂਦੀ ਆ, ਜਿਵੇਂ ਆਪਾਂ ਨੂੰ ਅਰਥ ਨਹੀਂ ਹੁੰਦਾ।
ਹੈਂ ਆਦੇ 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 ਮੈਥੋਂ ਆਦੇ ਡਰਦੀ ਕਰਕੇ ਵੀ ਜਿਵੇਂ ਆਪਾਂ ਗੱਲਾਂ ਕਰਦੇ ਸੀ ਵੀ ਇਹ ਪੂਰਾ ਭੱਜਿਆ ਕਰੂ, ਉਹੀ ਕੰਮ ਹੈ, ਇਹ ਸੈੱਟ ਹੋ ਗਈ ਹੈ ਨਾ।
ਹਾਂ, ਪੂਰੀ ਵਧੀਆ। ਹਾਂ ਹਾਂ, ਪੂਰੀ ਵਧੀਆ ਸੈੱਟ ਹੋ ਗਈ ਜਾਵਾਂ ਬਾਈ।
ਹਾਂ ਬਸ ਪੁੱਤ ਕੋਈ ਨਾ, ਡਰਨਾ ਡਰਨਾ।
ਚਲ ਬਹੁਤ ਵਧੀਆ ਗੱਲ ਹੈ।
2-4 ਮਹੀਨੇ ਚ ਨਾ ਮੰਨ ਲਾ ਜਿਵੇਂ ਜਿਵੇਂ ਰਾਜੀ ਜਿਹੀ ਹੋਈ ਜਾਊਗੀ ਉਵੇਂ ਉਵੇਂ।
ਜੇ ਤੂੰ ਨਾ ਲਿਆਂਦਾ ਸਕੀਰੀ ਵਾਲਿਆਂ ਤੋਂ, ਬਸ ਉਹਨਾਂ ਨੇ ਕੱਟਿਆਂ ਨੂੰ ਚੁਕਾ ਦੇਣੀ ਸੀ ਹਨਾ।
ਹਾਂ, ਉਹ ਫਿਰ ਆਹ ਲਾ ਕਹਿੰਦਾ ਕਿੱਥੇ ਮੱਥਾ।
ਨਹੀਂ, ਧੰਨਵਾਦ ਤੇਰਾ ਯਾਰ ਸੇਬੂ, ਮੇਰੇ ਵੱਲੋਂ ਵੀ ਸਪੈਸ਼ਲ। ਨਾਲ ਤੇ ਇਹਦੀ ਜਾਨ ਬਚਾਈ, ਨਾਲੇ ਫੀਮੇਲ ਹੈ, ਇਹਨੇ ਤੈਨੂੰ 2 ਲੀਟਰ ਦੁੱਧ ਵੱਧ ਹੀ ਦੇਊਗੀ ਇਹ, ਕਿਉਂਕਿ ਐਂ ਜਿਹੋ ਜੀ ਤੂੰ ਸੇਵਾ ਕੀਤੀ ਹੈ ਇਹਦੀ ਹਨਾ।
ਹਾਂ, ਸਹੀ ਗੱਲ ਆ ਬਈ।
ਹਾਂਜੀ।
ਨਾਲੇ ਵਿੱਚ ਪਲ ਜੂ ਯਾਰ ਇੱਥੇ ਚੱਲ।
ਪਲ ਜੂਗੀ, ਠੀਕ ਹੈ। ਹਾਂਜੀ, ਠੀਕ ਹੈ ਜੀ, ਸਤਿ ਸ਼੍ਰੀ ਅਕਾਲ, ਧੰਨਵਾਦ। ਤਾਂ ਕਰੋ ਕਨੈਕਟ, ਜਿਹਨੂੰ ਕੋਈ ਗਾਂ ਦੀ ਲੋੜ ਹੈ ਗਾਂ ਵਾਲਾ ਕਰ ਲਓ, ਤੇ ਕੱਟੇ ਦੀ ਲੋੜ ਆ ਕੱਟੇ ਵਾਲਾ ਕਰ ਲਓ, ਤੇ ਜੇ ਝੋਟੀ ਦੀ ਲੋੜ ਆ ਝੋਟੀ ਵਾਲਾ ਕਰ ਲਓ। ਆਹ ਝੋਟੀ ਦੇ ਤਾਂ ਨਹੀਂ ਹਜੇ ਪਵਾਈ ਇਹਦੇ ਕੁੱਟ ਕੇ, ਤੁਸੀਂ ਦੇਖ ਹੀ ਸਕਦੇ ਆ ਵੀ ਹਜੇ ਸਾਰੇ ਬਲ ਬੁਲ ਜੇ ਇਹ ਕਰੀ ਬੈਠੀ ਹੈ।